ਪਹਿਲਾਂ ਤਾਂ ਰਿਕਾਰਡਿੰਗ ਸੁਣੋ ਮਾੜੀ ਜੀ।
ਜਦ ਉਹ ਰੂਮ ਦੇ ਵਿੱਚ ਤੂੰ ਸਾਬੀ ਨੂੰ ਬੁਲਾ ਲਿਆ ਤੇ ਮੈਂ ਉਹਨਾਂ ਦੇ ਨਾਲ ਸੁੱਤਾ ਆ, ਤੇ ਮੇਰੇ ਕੋਲ ਤਾਂ ਕੱਲੇ ਕੱਲੇ ਦੇ ਪ੍ਰੂਫ ਹੈ ਸਭ ਤੋਂ।
ਮੈਂ ਵੀਰੇ ਉਹਨੂੰ ਜਾਣਦੀ ਵੀ ਨਹੀਂ ਸੀ ਬੰਦੇ ਨੂੰ। ਮੈਂ ਤਾਂ ਸਹੀ ਦੱਸਾਂ, ਮੈਂ ਜਿੱਦਾਂ ਨਾਰਮਲੀ ਆਪਾਂ ਜਾਂਦੇ ਕਿ ਕੋਈ ਸਾਡੇ ਨਾਲ ਆਇਆ ਵਾ ਕਿਤੇ ਪਾਰਟੀ 'ਚ, ਆਪਾਂ ਮਾੜਾ ਮੋਟਾ ਹੈਲੋ ਹਾਈ ਬੁਲਾ ਲਈ।
ਆ ਇੱਥੇ ਸੁਣੋ, ਹੁਣ ਇਹਨੇ ਸਾਬੀ ਦਾ ਨਾਮ ਲਿਆ ਨਾ।
ਜਦ ਉਹ ਰੂਮ ਦੇ ਵਿੱਚ ਤੂੰ ਸਾਬੀ ਨੂੰ ਬੁਲਾ ਲਿਆ ਤੇ ਮੈਂ ਉਹਨਾਂ ਦੇ ਨਾਲ ਸੁੱਤਾ ਆ, ਤੇ ਮੇਰੇ ਕੋਲ ਤਾਂ ਕੱਲੇ ਕੱਲੇ ਦੇ ਪ੍ਰੂਫ ਹੈ ਸਭ ਤੋਂ।
ਇਹ ਮੈਂ ਦੱਸਦਾ ਸਾਬੀ ਕੌਣ ਹੈ ਬੰਦਾ, ਕਿੱਥੋਂ ਕਿਵੇਂ ਕਿੱਥੋਂ ਕੀ ਗੱਲ ਕਹਾਣੀ ਕਿੱਥੋਂ ਕੀ ਸਟਾਰਟ ਹੋਈ। ਕਹਿ ਰਹੀ ਸੀ ਨਾ ਕਿ ਸਾਬੀ ਨੂੰ ਮੈਂ ਨਹੀਂ ਜਾਣਦੀ, ਕੌਣ ਕਿਵੇਂ ਆਇਆ ਕਿਵੇਂ ਨਹੀਂ। ਆ ਸਾਬੀ ਨੂੰ ਰੋਕ ਲਓ ਇੱਥੇ, ਠੀਕ ਹੈ, ਯਾਦ ਰੱਖਿਓ ਸਾਬੀ ਨੂੰ। ਕਿੰਮੀ ਪਹਿਲਾਂ ਤੋਂ ਹੀ ਜਾਣਦੀ ਸੀ ਸਾਬੀ ਨੂੰ, ਉਹ ਅੱਗੇ ਅੱਗੇ ਤੁਹਾਨੂੰ ਦੱਸਾਂਗੇ ਕਿਵੇਂ ਜਾਣਦੀ ਸੀ। ਗਗਨ ਲਾਲੀ ਤੇ ਸੁਨੇਹਾ ਦਾ ਵਿਆਹ ਸੀ ਉਦੋਂ ਇਹ ਵੀ ਗਏ ਸੀ। ਆਹ ਕਲਿੱਪ ਸੁਣੋ ਪਹਿਲਾਂ।
ਠੀਕ ਆ, ਤੇ ਹੁਣ ਆਪਾਂ ਰੈਡੀ ਆ ਤੇ ਨੁੱਕਰੀ ਵੀ ਰੈਡੀ ਆ, ਕਿਰਨ ਤਾਂ ਹੈ ਹੀ ਰੈਡੀ।
ਸੁਣ ਲਈ। ਹੁਣ ਪਵਨ ਨੂੰ ਐ ਪੁੱਛੀ ਜਾਂਦਾ ਕਿ ਨੌਕਰੀ ਤੂੰ ਆਪਦੀ ਬਲੈਰੋ ਗੱਡੀ ਨੂੰ ਕਹੀ ਜਾਂਦਾ ਹੈ ਕਿ ਤੇਰੇ ਮਗਰ ਜਿਹੜੀ ਘਰ ਵਾਲੀ ਖੜੀ ਹੈ ਤੇਰੀ ਉਹਨੂੰ ਕਹੀ ਜਾਂਦਾ ਹੈ? ਠੀਕ ਹੈ, ਹੁਣ ਤੂੰ ਐਂ ਦੱਸ ਦੇ ਕਿ ਨੌਕਰੀ ਤੂੰ ਆ ਮਗਰ ਖੜੀ ਹੈ ਘੋੜੀ ਜਿਹਨੇ ਸਾਜੀ ਦੀ ਸਾਬੀ ਨੇ ਪਤਾ ਨਹੀਂ ਕਿਹਨੇ ਕਿਹਨੇ ਸਵਾਰੀ ਕੀਤੀ ਹੈ, ਇਹਨੂੰ ਕਹੀ ਜਾਂਦਾ ਹੈ ਕਿ ਬਲੈਰੋ ਨੂੰ ਕਹੀ ਜਾਂਦਾ ਹੈ?
ਫੋਨ ਆਇਆ, ਮੈਂ ਕਿਹਾ ਸੀ, ਮੈਂ ਕਿਹਾ ਬਾਰਾਂ ਵਜੇ ਅਸੀਂ ਆ ਜਾਣਾ। ਬਾਰਾਂ ਵਜੇ ਸਨੇਹਾ ਦਾ ਫੋਨ ਆਇਆ, ਹੈਲੋ, ਤੁਰੇ ਨਹੀਂ ਹੈ ਨਾ? ਮੈਂ ਕਿਹਾ ਬਸ ਤੁਰਨੇ ਹੀ ਲੱਗੇ, ਡੇਢ ਡੇਢ ਵਜੇ ਗਏ।
ਹਾਂ, ਡੇਢ ਵੱਜ ਗਿਆ, ਬਾਰਾਂ ਵਜੇ ਤੋਂ ਬਾਅਦ ਡੇਢ ਘੰਟਾ ਹੋ ਗਿਆ। ਮਤਲਬ ਕਦੇ ਵੀ ਇਦਾਂ ਨਾ ਸੋਚਿਆ ਕਰੋ ਵੀ ਅਸੀਂ ਟਾਈਮ ਨਾਲ ਆ ਜਾਂਗੇ।
ਤੂੰ ਜਲਦੀ ਨਹੀਂ ਜਾਂਦਾ ਸੁਨੇਹਾ ਦੇ ਮੰਨ ਲੈ ਵਿਆਹ 'ਚ ਲੇਟ ਜਾਂਦਾ ਤਾਂ ਸੁਨੇਹਾ ਨਹੀਂ ਕਿਹੜਾ ਤੈਨੂੰ ਪਹਿਲਾਂ ਦੱਸਤਾ, ਉਹ ਤਾਂ ਤੈਨੂੰ ਭਰਾ ਮੰਨਦੀ ਸੀ। ਠੀਕ ਹੈ, ਜੇ ਭਰਾ ਮੰਨਦੀ ਹੁੰਦੀ ਤਾਂ ਤੈਨੂੰ ਪਹਿਲਾਂ ਹੀ ਦੱਸ ਦਿੰਦੀ ਉਹ। ਉਹ ਤਾਂ ਫਰੈਸ਼ ਹੀ ਰਾਹੀ ਖੁੱਲੀ ਹੈ ਨਾ ਗੱਲ, ਉਹਨੇ ਤਾਂ ਦੱਸੀ ਨਹੀਂ ਨਾ।
ਗੱਲ ਕਿਸੇ ਨੇ ਸੱਚੇ ਕਹੀ ਆ, ਜਦੋਂ ਕੁੜੀਆਂ ਇਕੱਠੀਆਂ ਹੋਣੀਆਂ ਸੂਟਾਂ ਦੀਆਂ ਗੱਲਾਂ ਬਸ।
ਪਵਨੇ ਖਾਲੀ ਸੂਟਾਂ ਦੀਆਂ ਨਹੀਂ ਗੱਲਾਂ, ਗੱਲਾਂ ਤੇਰੀ ਘਰ ਵਾਲੀ ਦੀ ਵੀ ਹੁੰਦੀਆਂ ਨੇ ਤੇ ਉਹ ਬੰਦਿਆਂ ਦੀ ਵੀ ਹੁੰਦੀਆਂ ਨੇ ਜਿੰਨਾ ਜਿੰਨਾ ਨਾਲ ਇਹਦੀ ਯਾਰੀ ਰਹੀ ਹੈ। ਕਿ ਤੇਰੀ ਘਰ ਵਾਲੀ ਨੇ ਕਿਹਨੇ ਪੈਣਾ ਹੈ, ਕਿੰਮੀ ਨਾਲ ਕਿਹਨੇ ਪੈਣਾ ਹੈ, ਸਾਬੀ ਨੇ ਜਾਂ ਕਿਸੇ ਹੋਰ ਨੇ। ਹੁਣ ਅੱਗੇ ਸੁਣਦੇ ਹਾਂ।
ਇੱਥੇ ਦੇਖ ਲਓ ਸਟੋਰੀ, ਸੇਕ ਕਿੰਨਾ।
ਪਵਨੇ ਤੈਨੂੰ ਤੰਦੂਰ ਦੇ ਸੇਕ ਦਾ ਤਾਂ ਪਤਾ ਲੱਗ ਗਿਆ, ਠੀਕ ਹੈ, ਜੇ ਤੈਨੂੰ ਆਪਦੀ ਘਰ ਵਾਲੀ ਦੇ ਤੰਦੂਰ ਦਾ ਸੇਕ ਪਤਾ ਹੁੰਦਾ ਨਾ ਤਾਂ ਇੱਥੇ ਤੱਕ ਗੱਲਾਂ ਹੋਣੀਆਂ ਹੀ ਨਹੀਂ ਸੀ। ਤੈਨੂੰ ਐਂ ਨਹੀਂ ਪਤਾ ਕਿ ਕਿੰਨੇ ਕੁ ਬੰਦਿਆਂ ਨੇ ਆਪਦਾ ਕਰੀਮ ਰੋਲ ਸੇਕ ਵੀ ਗਏ ਤੇ ਵਿੱਚ ਕਰੀਮ ਵੀ ਡੋਲ ਗਏ ਤੇ ਵਿੱਚ ਪਤਾ ਨਹੀਂ ਕੀ ਕੀ ਕੁਛ ਕਰ ਗਏ।
ਅਬੇ ਸਾਲੇ।
ਠੀਕ ਹੈ, ਇਹ ਹੁਣ ਤਾਂ ਪਤਾ ਲੱਗ ਗਿਆ ਨਾ, ਹੁਣ ਨਾ ਦੁਬਾਰੇ ਇਹ ਕੰਮ ਕਰੀ। ਆ ਅੱਗੇ ਸੁਣਦੇ ਹਾਂ।
ਅਸੀਂ ਸਾਬੀ ਵੀਰੇ ਦਾ ਮੋਟਰਸਾਈਕਲ ਲੈ ਕੇ ਭੱਜੇ।
ਪਰ ਅਸੀਂ ਭੱਜਦੇ ਆਂ ਸੋਚਿਆ ਹੀ ਤੇਲ ਤਾਂ ਹੈ ਹੀ ਨਹੀਂਗਾ, ਭਜਾਉਣ ਦਾ ਕੀ ਫਾਇਦਾ।
ਹੁਣ ਇੱਥੇ ਦੇਖੋ ਆ ਗਿਆ ਨਾ ਨਾਮ ਸਾਬੀ ਦਾ ਵਿੱਚ, ਠੀਕ ਹੈ, ਤਾਈਓ ਮੈਂ ਕਿਹਾ ਸੀ ਨਾ ਸਾਬੀ ਨੂੰ। ਹੁਣ ਗੱਲ ਸਾਬੀ ਦੀ ਹੋ ਰਹੀ ਹੈ। ਹੁਣ ਦੇਖੋ ਉਹ ਸਾਬੀ ਮੁੰਡਾ ਵਿਆਹ 'ਚ ਵੀ ਸੀਗਾ, ਠੀਕ ਹੈ। ਕਿੰਮੀ ਕਹਿ ਰਹੀ ਸੀ ਨਾ ਕਿ ਮੈਂ ਤਾਂ ਜਾਣਦੀ ਨਹੀਂ ਉਹ ਮੁੰਡਾ ਕੌਣ, ਕਿਵੇਂ ਆਇਆ, ਇਹ ਕਿਵੇਂ ਆਇਆ, ਕਿਵੇਂ ਰੂਮ ਲਿਆ, ਕਿਵੇਂ ਨਹੀਂ।
ਇਹ ਵਿਆਹ 'ਚ ਹੀ ਸੈਟਿੰਗ ਹੋ ਗਈ ਸੀ ਸਾਰੀ ਇਹਨਾਂ ਦੀ, ਠੀਕ ਹੈ।
बात तो सही है।
ਤਾਈਓ ਸਾਬੀ ਦਾ ਮੋਟਰਸਾਈਕਲ ਲੈ ਕੇ ਗਏ ਐ ਤੇ ਕਹਿ ਰਹੇ ਐ ਤੇਲ ਹੈ ਨਹੀਂ। ਤੇ ਕਾਕਾ ਪਵਨੇ, ਤੂੰ ਪਹਿਲਾਂ ਹੀ ਤੇਲ ਦਾ ਇੰਤਜ਼ਾਮ, ਤੇਰੀ ਘਰ ਵਾਲੀ ਕਹਿ ਰਹੀ ਹੈ ਕਿ ਮੰਨ ਲੈ ਵੀ ਉਹ ਤੇਲ ਤੂਲ ਦੀਆਂ ਗੱਲਾਂ ਵੀ ਕਰੀ ਜਾਂਦਾ ਸੀ। ਹੁਣ ਇਹ ਸਾਬੀ ਮੁੰਡਾ ਹੈ ਜਿਹੜਾ, ਇਹ ਵਿਆਹ 'ਚ ਹੀ ਸੈਟਿੰਗ ਹੋ ਗਈ ਸੀ। ਪਵਨੇ ਨੂੰ ਪਤਾ ਹੀ ਨਹੀਂ ਲੱਗਿਆ ਸੀ ਕਿ ਹਾਂ ਵੀ ਕੀ ਗੱਲਬਾਤ ਹੈ, ਕੀ ਚੱਕਰ ਹੈ, ਕੀ ਨਹੀਂ। ਇਹ ਟਿੱਕੇ ਲਾ ਲਾ ਫਿਰ ਰਹੀ ਸੀ। ਸਾਬੀ ਨੇ ਉਦੋਂ ਹੀ ਸੋਚ ਲਿਆ ਸੀ ਕਿ ਇਹਨੂੰ ਤਾਂ ਇੱਕ ਦਿਨ ਗੇੜ 'ਚ ਲੈਣਾ ਹੈ। ਤੇ ਕਿੰਮੀ ਤਾਂ ਕਿੰਮੀ ਹੈ, ਉਹਨੇ ਵੀ ਟਰਾਈਆਂ ਦਿੱਤੀਆਂ ਹੋਣੀਆਂ ਨਹੀਂ ਹੈ। ਤਾਂ ਇੱਥੇ ਹੋਰ ਵੀ ਕੁੜੀਆਂ ਸੀਗੀਆਂ, ਹੋਰ ਵੀ ਸੀਗੀਆਂ, ਤੇ ਇਹਦਾ ਮਤਲਬ ਐ ਤਾਂ ਨਹੀਂਗਾ ਕਿ ਹਾਂ ਵੀ ਕਿਸੇ ਤੇ ਵੀ ਅਗਲਾ ਕਰ ਲੂ। ਜੇ ਗਾਂ ਮੂਹਰੋਂ ਕੋਈ ਟਰਾਈ ਦਊਗਾ ਫੇਰ ਹੀ ਮੁੰਡਾ ਵੀ ਹਨਾ, ਇੱਕ ਤਾਂ ਇੱਕ ਹੱਥ ਨਾਲ ਕਦੇ ਨਹੀਂ ਤਾੜੀ ਵੱਜਦੀ। ਜੇ ਕੁੜੀ ਨੇ ਕੋਈ ਰਿਸਪੌਂਸ ਦਿੱਤਾ ਹੋਣਾ ਫੇਰ ਹੀ ਗੱਲ ਇੱਥੇ ਤੱਕ ਗਈ ਹੈ, ਠੀਕ ਹੈ ਨਾ। ਕੀ ਪਤਾ ਹੁਣ ਇਹ ਕਿੰਨੇ ਟਾਈਮ ਦੀ ਗੱਲ ਸੀ, ਕਿੰਨੇ ਟਾਈਮ ਦੀ ਨਹੀਂ। Sneha ਨੂੰ ਮਾੜਾ ਮੋਟਾ ਕਿਹਾ ਹੋਣਾ ਕਿ ਹਾਂ ਵੀ ਆਏ ਬਰਥਡੇ ਆ, ਉਹ ਵੀ ਆਊਗੀ, ਕਿੰਮੀ ਵੀ ਆਊਗੀ, ਤੇ ਸਾਬੀ ਨੇ ਕਿਹਾ ਹੋਣਾ ਮੈਂ ਵੀ ਆ ਜਾਊਂਗਾ, ਕਿਉਂਕਿ ਜ਼ਾਹਿਰ ਹੈ ਕਿਸੇ ਤੇ ਕੋਈ ਇੰਟਰਸਟ ਹੁੰਦਾ ਹੈ ਜਾਂ ਕਿਸੇ ਤੇ ਕ੍ਰਸ਼ ਹੁੰਦਾ, ਅਗਲਾ ਵਗੀ ਜਾਂਦਾ ਗਾ, ਠੀਕ ਹੈ। ਹੁਣ ਇੱਥੇ ਹੁਣ ਸਾਬੀ ਦਾ ਇਹ ਮੋਟਰਸਾਈਕਲ ਲੈ ਕੇ ਜਾ ਰਹੇ ਹੈ। ਹੁਣ ਤੁਸੀਂ ਐਂ ਦੇਖ ਲਓ ਕਿ ਵਿਆਹ 'ਚ ਕੀ ਗੱਲਬਾਤ ਹੋਈ ਹੋਣੀ ਹੈ, ਕੀ ਸੈਟਿੰਗ ਹੋਈ ਹੋਣੀ ਹੈ, ਕੀ ਨਹੀਂ ਹੋਈ ਹੋਣੀ ਹੈ। ਹੁਣ ਮੈਂ ਨਹੀਂ ਕਹਿੰਦਾ Sneha ਦੀ ਗਲਤੀ ਨਹੀਂ ਹੈ, ਗਲਤੀ Sneha ਦੀ ਵੀ ਹੈ, ਠੀਕ ਹੈ। ਤੇ Sneha ਤੋਂ ਵੱਧ ਗਲਤੀ ਤਾਂ ਇਹਦੀ ਹੈ ਨਾ, ਇਹਨੇ ਪੀਤੀ ਕਿਉਂ ਉੱਥੇ ਪੀ ਕੇ ਫਿਰ ਆ ਰੋ ਰੋ ਕੇ ਸੱਚੀਆਂ ਕਿਉਂ ਬਣ ਰਹੀ ਹੈ। ਹੁਣ ਇੱਥੇ ਇੱਕ ਦੋ ਗੱਲਾਂ ਨੇ। ਹੁਣ ਇੱਥੇ ਤਾਂ ਦੇਖੋ ਸਾਬੀ ਨਾਲ ਉਹ ਕਰ ਰਹੀ ਹੈ, ਠੀਕ ਹੈ। ਤੇ ਆ ਸੁਣ ਕੇ ਤੁਹਾਨੂੰ ਪਹਿਲਾਂ ਸੁਣੀ ਹੈ ਕਿ ਇੱਥੇ ਤਾਂ ਫਰੈਸ਼ ਹੀ ਨਾਲ ਗੱਲ ਕਰ ਰਹੀ ਹੈ, ਠੀਕ ਹੈ। ਹੁਣ ਆਹ ਆਹ ਰਿਕਾਰਡਿੰਗ ਸੁਣੋ,
ਮੈਨੂੰ ਮਾਫ ਕਰ ਦੇ ਜੋ ਮਰਜ਼ੀ ਸਜ਼ਾ ਦੇ ਦੇ ਮੇਰੀ ਭੈਣ ਬਣ ਕੇ, ਪਰ ਮੈਂ ਸੱਚੀ ਕਹਿੰਦੀ।
ਪਰ ਤੁਹਾਨੂੰ ਤਾਂ ਪਤਾ ਹੈ ਨਾ ਵੀ ਮੇਰੀ ਕੋਈ ਗਲਤੀ ਨਹੀਂ।
ਇੱਥੇ Sneha ਨਾਲ ਵੀ ਰੋ ਰੋ ਕੇ ਗੱਲਾਂ ਕਰ ਰਹੀ ਹੈ ਕਿ ਮੈਨੂੰ ਮਾਫ ਕਰ ਦੇ। ਵੀ ਇਹਦਾ ਮਤਲਬ ਫਿਰ ਕੀ ਗੱਲ ਹੈ ਵੀ ਮੰਨ ਲੈ ਗਲਤ ਸਾਰੀ ਕਿੰਮੀ ਹੈ, ਠੀਕ ਹੈ ਨਾ। ਉਹਦਾ ਭੇਦ ਖੁੱਲ ਗਿਆ ਹੁਣ ਸਾਰਿਆਂ ਸਾਹਮਣੇ। ਪਵਨੇ ਆ ਚੀਜ਼ ਹੁਣ ਦਿਮਾਗ ਮਾੜਾ ਜਿਹਾ ਭਜਾ ਆਪਦਾ ਕਿ ਜਿਹੜੇ ਤੂੰ Sneha ਦੇ ਵਿਆਹ 'ਚ ਗਏ ਸੀ, ਉੱਥੇ ਸਾਬੀ ਮੁੰਡੇ ਦਾ ਮੋਟਰਸਾਈਕਲ ਲੈ ਕੇ ਗਏ ਸੀ, ਜੋ ਸਾਬੀ ਕੌਣ ਸੀ, ਕਿਵੇਂ ਸੀ, Sneha ਨਾਲ ਉਹਦਾ ਕੀ ਸਿਸਟਮ ਸੀ, Sneha ਦੇ ਵੱਡੇ ਤੇ ਕਿਵੇਂ ਆਇਆ ਸੀ ਬੰਦਾ। ਇਹ ਗੱਲਾਂ ਤਾਂ ਬਹੁਤ ਪਹਿਲਾਂ ਦੀਆਂ ਚੱਲ ਰਹੀਆਂ ਸੀ, ਠੀਕ ਹੈ। ਇਹਦਾ ਭੇਦ ਹੁਣ ਖੁੱਲਿਆ ਸੀ ਆ ਕੇ। ਚਲੋ ਅੱਗੇ ਸੁਣਦੇ ਹਾਂ।
ਜੱਟ ਸਿਵਿਆਂ ਚੋਂ ਲੰਘਿਆ ਚੜੇਲ ਟੱਕਰੀ ਜਾਣੀ।
ਇੱਕ ਮਿੰਟ, ਇੱਕ ਮਿੰਟ, ਆਹ ਗਾਣਾ ਦੇਖਿਓ, ਆਹ ਗਾਣਾ ਦੇਖਿਓ, ਪਵਨੇ ਬਾਈ ਨੇ ਕਿਹੜੇ ਗਾਣੇ ਤੇ ਵੀ ਨੱਚੀ ਜਾਂਦਾ ਹੈ, ਚੜੇਲ ਟੱਕਰੀ। ਆਹ ਸੁਣੋ ਇੱਕ ਮਿੰਟ।
ਕਰ ਦੂੰ ਨਹੀਂ ਤਾਂ ਵਾਹ ਕਰ ਦੂੰ ਤੈਨੂੰ।
ਖੜੇ ਖੜੇ ਨੂੰ ਸਵਾਹ ਕਰ ਦੂੰ।
ਹੁਣ ਇਹ ਗਾਣਾ ਥੋੜਾ ਜਿਹਾ ਚਲਾਇਆ ਨਾ ਆਪਾਂ, ਇਹ ਤਾਂ ਕਰਕੇ ਇਹ ਵਿਆਹ 'ਚ ਵਾਕਈ ਤੈਨੂੰ ਸਾਰਾ ਕੁਝ ਤੇਰੇ ਤੇ ਮੇਲ ਖਾ ਗਿਆ ਜਮਾ। ਗਾਣਾ ਵੀ ਵਾਕਈ ਤੈਨੂੰ ਚੁੜੇਲ ਟੱਕਰੀ ਤੇ ਵਾਕਈ ਤੈਨੂੰ ਕਹਿੰਦੀ ਸੀ ਉਹ ਕਿ ਉਸੇ ਟਾਈਮ ਹੀ ਤੈਨੂੰ ਕਹਿ ਰਹੀ ਸੀ, ਉੱਥੇ ਸਾਬੀ ਵੀ ਸੀਗਾ, ਉੱਥੇ ਗਾਣਾ ਵੀ ਚੱਲ ਰਿਹਾ ਸੀ, ਉੱਥੇ ਤੂੰ ਵੀ ਸੀ ਕਿ ਮੈਂ ਆਹ ਕਰ ਦੂੰ, ਮੈਂ ਵਾਹ ਕਰ ਦੂੰ, ਮੈਂ ਤੈਨੂੰ ਕੈਨੇਡਾ ਗਏ ਨੂੰ ਤਬਾਹ ਕਰ ਦੂੰ, ਤੇ ਉਹਨੇ ਕਰਤਾ ਨਾ। ਅਗਰ ਘਰ ਵਾਲੀਆਂ ਨੂੰ ਨਾ ਵਲੋਗਾਂ ਤੇ ਜਦੋਂ ਲੈ ਆਉਣੀ ਹੈ, ਠੀਕ ਹੈ, ਹੁਣ ਉਹਨੂੰ ਇਹ ਗੱਲ ਦਾ ਪਤਾ ਲੱਗ ਗਿਆ ਸੀ ਕਿ ਹਾਂ ਵੀ ਮੈਸੇਜ ਆਉਂਦੇ ਆ, ਉਹ ਹੈ, ਫਿਰ ਸੈਟਿੰਗ ਗਿੱਟ ਮਿੱਟ ਤਾਂ ਹੋਈ ਜਾਂਦੀ ਹੈ। ਹੁਣ ਇਹ ਦੇਖ, ਗਾਣਾ ਵੀ ਜਮਾ ਤੇਰੇ ਤੇ ਮੈਚ ਹੋਇਆ, ਤੇਰੀ ਭੈਣ ਸਨੇਹਾ ਦੇ ਘਰੇ ਗਾਣਾ ਚੱਲੀ ਜਾਂਦਾ, ਉਹ ਵੀ ਮੈਚ ਹੋਇਆ, ਉੱਥੇ ਸਾਬੀ ਵੀ ਹੈ, ਕਿਮੀ ਵੀ ਹੈ, ਰੂਮ ਵੀ ਹੈ, ਮਗਰ ਇਹ ਕਾਂਡ ਬਾਅਦ 'ਚ ਹੋਇਆ। ਮਿੱਤਰਾ, ਤੂੰ ਤਾਂ ਸਾਬੀ ਦੀ ਮੋਟਰਸਾਈਕਲ ਦੀ ਸਵਾਰੀ ਕੀਤੀ ਹੈ, ਠੀਕ ਹੈ, ਤੇ ਸਾਬੀ ਤਾਂ ਤੇਰੀ ਨੁਕਰੀ ਦੀ ਸਵਾਰੀ ਕਰ ਗਿਆ।
ਅਸੀਂ ਸਾਬੀ ਵੀਰੇ ਦਾ ਮੋਟਰਸਾਈਕਲ ਲੈ ਕੇ ਭੱਜੇ।
ਹੁਣ ਤੂੰ ਦੇਖ ਲੈ, ਯਾਦ ਕਰ, ਤੂੰ ਉਹਦੇ ਮੋਟਰਸਾਈਕਲ ਦੀ ਸਵਾਰੀ ਕੀਤੀ ਸੀ, ਅੱਜ ਕਿੱਥੇ ਤੇ ਕਿਵੇਂ ਅਗਲਾ ਸਵਾਰੀ ਕਰ ਗਿਆ। ਇਹਦੇ ਵਿੱਚ ਆਪਾਂ ਸਾਬੀ ਨੂੰ ਕੁਝ ਨਹੀਂ ਕਹਿ ਸਕਦੇ, ਠੀਕ ਹੈ ਨਾ, ਨਾ ਹੀ ਸਨੇਹਾ ਨੂੰ ਕੁਝ ਕਹਿ ਸਕਦੇ, ਕਿਉਂਕਿ ਨਿਰੀ ਗਲਤੀ ਕਿਮੀ ਦੀ ਹੈ, ਠੀਕ ਹੈ, ਤੇ ਉਸ ਤੋਂ ਵੱਡੀ ਗਲਤੀ ਤੇਰੀ ਹੈ, ਕਿਉਂਕਿ ਤੂੰ ਆਪਦੀ ਘਰ ਵਾਲੀ ਨੂੰ ਨਾ ਇੰਨਾ ਖੁੱਲਾ ਖੁੱਲ੍ਹ ਦਿੰਦਾ, ਠੀਕ ਹੈ, ਨਾ ਹੀ ਉੱਥੇ ਜਾਣ ਦਿੰਦਾ, ਠੀਕ ਹੈ, ਤਾਂ ਇਹੋ ਜਿਹਾ ਕੁਝ ਹੋਣਾ ਹੀ ਨਹੀਂ ਸੀ। ਚਲੋ ਬਾਕੀ ਸਾਡਾ ਤਾਂ ਬਲੋਗਾਂ ਬਲੂਗ ਬਲੋਗਰਾਂ ਨੂੰ ਇਹੀ ਕਹਿਣਾ ਹੈਗਾ ਕਿ ਆਪ ਜੋ ਤੁਹਾਡੇ 'ਚ ਕੁਝ ਮਾੜਾ ਮੋਟਾ ਟੈਲੈਂਟ ਹੈਗਾ ਤਾਂ ਆਪ ਵੀਡੀਓ ਬਣਾਓ, ਨਾ ਚੱਲਣਗੀਆਂ ਕੋਈ ਚੱਕਰ ਨਹੀਂ, ਨਾ ਚੱਲਣਗੀਆਂ ਨਾ ਚੱਲਣ ਦਿਓ, ਮਗਰ ਆਪਦੀਆਂ ਘਰ ਵਾਲੀਆਂ ਨੂੰ ਨਾ ਨਾ ਲੈ ਕੇ ਆਓ। ਘਰ ਵਾਲੀਆਂ ਦੇ ਉੱਤੇ ਵਿਊ ਲੈਣੇ ਕਰਨੇ ਇਹ ਕੋਈ ਫਾਇਦਾ ਨਹੀਂ, ਇਹ ਬਾਅਦ 'ਚ ਅੰਤ ਇੰਨਾ ਵਰਗਾ ਹੁੰਦਾ ਹੈ। ਆਹ ਦੇਖ ਲੈ ਬਲੌਗਾਂ 'ਚ ਕਿੱਦਾਂ ਕਿੱਦਾਂ ਦੇ ਲੱਗਦੇ ਸੀ ਕਿ ਹਾਂ ਵੀ ਇੰਨਾ 'ਚ ਪਿਆਰ ਕਿੰਨਾ ਹੈ, ਫਲਾਣਾ ਕਿੰਨਾ, ਮਗਰ ਇਹ ਹੈ ਕਿ ਐਂਡ ਇਹਨਾਂ ਦਾ ਇਹ ਇਹ ਚੀਜ਼ ਹੁੰਦੀ ਹੈ, ਇੰਨਾ ਮਾੜਾ ਹੁੰਦਾ ਹੈ। ਚਲੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।